ਕਰੋ ਜੀ, ਲਾਓ ਕੱਜਲ।
ਰਣਵੀਰ ਸਿੰਘ ਉਹ ਕਰ।
ਹੂੰ।
ਇਹ ਨਾ ਰਿਪੀਟ ਕਰ ਦਿਓ ਇੱਥੋਂ। ਵਿਆਹ ਤਾਂ ਜਿਹੜਾ ਖਿੱਚਿਆ ਗਿਆ ਖਿੱਚਿਆ ਗਿਆ ਇੱਕ ਵਾਰੀ। ਠੀਕ ਹੈ, ਰੈਡੀ ਹੋ?
ਨਹੀਂ, ਉਹ ਮੈਂ
ਲਾਓ ਜੀ ਕੱਜਲ, ਕੱਢੋ ਅੱਖਾਂ ਚੋਂ। ਹਾਂ, ਲਾ ਦਿਓ।
ਹੂੰ, ਸਹੀ ਆ, ਕੱਜਲ ਲਾ ਦੋ। ਹੂੰ, ਸਹੀ ਆ।
ਠੀਕ ਹੈ ਜੀ। ਇੱਥੇ ਹੱਥ ਰੱਖ ਲਓ ਵੈਸੇ, ਉਹ ਤੁਸੀਂ ਨਾ ਕਰੋ ਜੀ।
ਮੂੰਹ ਢਿੱਲਾ ਕਰ, ਮੂੰਹ ਢਿੱਲਾ।
ਇਹ ਕਰੋ ਵੀਰੇ, ਤੁਸੀਂ ਕਰੋ ਉਧਰ। ਹਾਂ, ਅੱਖਾਂ ਸਾਫ਼ ਕਰੋ।
ਆਂਟੀ ਸਾਹਿਬ ਆਪ ਕਰ ਲਓ ਤੁਸੀਂ।
ਮਾੜਾ ਜਿਹਾ ਮੰਮੀ ਸਹੀ। ਹਾਂ,
ਤਾਈ ਸੱਚੀ ਰੋਣਾ ਆ ਕਿ ਝੂਠ ਮਾਰ ਰਹੇ ਹੋ?
ਉੱਪਰ ਤਾਂ ਕਰ, ਇੱਕ ਮਿੰਟ, ਛੇਤੀ ਛੇਤੀ, ਉੱਪਰ ਉੱਪਰ ਦੇਖ, ਉੱਪਰ ਦੇਖ।
ਕੀ ਕਰ ਰਹੇ ਹੋ?
ਉਹ ਮਾਤਾ ਯਾਰ, ਉੱਤੇ ਤਾਂ ਦੇਖ। ਵੇਟ ਵੇਟ ਵੇਟ, ਬਸ ਬਸ, ਉੱਤੇ ਦੇਖ, ਉੱਤੇ ਦੇ, ਦੂਜੀ ਚ ਵੀ ਪਾਉਂਗੀ।
ਆ ਗਿਆ, ਆ ਗਿਆ।
ਮੰਮਾ ਪਲੀਜ਼, ਅੱਖ ਤਾਂ ਖੋਲ। ਸੂਟ ਤੇ ਪੈ ਗਿਆ ਲੱਗਦਾ। ਚੱਲ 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 ਚੱਲ,
ਲੈ ਵੀਰੇ, ਤੁਸੀਂ ਹੁਣ ਸਾਫ਼ ਕਰਨਾ।
ਡਿੱਗ ਗਿਆ।
ਉਹ ਕਰ ਲੈਣਾ।
ਮਨੀ, ਫੋਨ ਕਿੱਥੇ ਦੂਜਾ? ਮੰਮੀ ਆਪਦੀ ਅੱਖਾਂ ਚ ਆਪੇ ਪਾਣੀ ਪਾ ਲੂੰਗੀ ਕਿ ਮੈਂ ਪਾਵਾਂ?
ਉਹੀ ਆਏ ਜੇ ਕਰ ਲੋ ਨਾ, ਆਏ ਜੇ ਆਂਟੀ, ਆਏ ਜੇ ਕਰ ਲੋ ਤੇ ਰੋਈ ਨਹੀਂ।
ਉਹ ਹਸਾਈ ਜਾਂਦੀ ਹੈ। ਸੰਦੀਪ, ਬਸ ਹਸਾਨਾ।
ਪਰੇ ਚੱਲ ਤੂੰ।
ਪਰੇ ਚੱਲ ਤੱਕ ਲਾ ਦਿੰਦੇ।
ਡੈਡੀ ਕਹਿੰਦਾ ਮੈਂ ਲਾ ਲੈਣਾ ਉਹਨਾਂ ਚਿਰ।
ਰੱਖੋ ਵੀਰੇ ਹੱਥ ਯਾਰ।
ਕੋਈ ਨਾ ਡੈਡੀ, ਸੋਹਣਾ ਲੱਗਦਾ, ਪਾਈ ਰੱਖ।
ਗਰਮੀ ਆ ਨਾ।
ਇੰਨਾ ਹੈ, ਬਹੁਤ ਵਧੀਆ ਮੇਰੇ ਹਿਸਾਬ ਨਾਲ ਨਾ। ਮੈਂ ਫਿਰ ਵੀ ਚੈੱਕ ਕਰ ਲਓ, ਹੁਣ ਤਾਂ ਹੋ ਜਾਊਗਾ।
ਨਹੀਂ ਨਹੀਂ, ਸਹੀ ਹੈ, ਇੰਨੀ ਕਿੰਨੀ ਕੁ ਗਰਮੀ ਹੈ, ਕੁਝ ਨਹੀਂ ਹੁੰਦਾ।
ਹਲਕਾ ਫੇਸ ਦਿਖਾਵਾਂ ਜੀ।
ਕਹਿੰਦੇ ਅੰਕਲ ਜੀ ਨੂੰ ਘੰਟਾ ਪਹਿਲਾਂ ਕੋਟ ਪਵਾਤਾ।
ਫੇਸ ਦਿਖਾਵਾਂ ਤਾਂ ਫਿਰ ਇੱਥੋਂ ਤੱਕ ਆਊਗਾ, ਦੇਖੋ ਐਂ
ਮੰਨ ਲਓ ਤਾਂ।
ਡੈਡੀ ਕਹਿੰਦਾ ਡੈਡੀ ਕਹਿੰਦਾ ਮੈਂ ਲਾ ਲੈਣਾ ਉਹਨਾਂ ਚਿਰ। ਕੋਈ ਨਾ ਡੈਡੀ, ਸੋਹਣਾ ਲੱਗਦਾ, ਪਾਈ ਰੱਖ।